ਗੁੱਡ ਮਾਰਨਿੰਗ ਜੀ, ਅੱਜ ਹੈ 7 ਅਕਤੂਬਰ ਤੇ ਆਪਣਾ ਡੇਲੀ ਵਲੌਗ ਡੇ 48। ਬਹੁਤ ਹੀ ਘੈਂਟ ਮੌਸਮ ਹੋਇਆ ਪਿਆ, ਠੰਡ ਦੀ ਸ਼ੁਰੂਆਤ ਹੋ ਗਈ ਹੈ, ਬਹੁਤ ਵਧੀਆ ਮੌਸਮ ਹੋ ਗਿਆ। ਗਰਮੀ ਗੁਰਮੀ ਇਹਦਾ ਨਾਮੋ ਨਿਸ਼ਾਨ ਖਤਮ ਹੋ ਗਿਆ, ਹੁਣ ਕੋਈ ਗਰਮੀ ਨਹੀਂ ਲੱਗ ਰਹੀ। ਏਸੀ ਬੰਦ ਹੋ ਚੁੱਕੇ ਨੇ, ਸਿਰਫ ਪੱਖੇ ਚੱਲ ਰਹੇ ਨੇ, ਉਹ ਵੀ ਹਲਕੇ ਹਲਕੇ। ਇੱਕ ਅੱਧਾ ਮੀਂਹ ਹੋਰ ਤੇ ਇਹ ਕੋਟੀਆਂ ਕਢਾ ਦੂਗਾ। ਤੇ ਇਸ ਹੀ ਠੰਡੇ ਮੌਸਮ ਵਿੱਚ ਅੱਜ ਅਸੀਂ ਕੁਝ ਕੰਮ ਕੀਤੇ ਨੇ ਤੇ ਅੱਜ ਮੈਂ ਬਲੌਗ ਬਣਾਉਣ 'ਚ ਥੋੜ੍ਹਾ ਜਿਹਾ ਲੇਟ ਹੋ ਗਿਆ। ਤੇ ਸਾਡਾ ਜੋਤ ਅੱਜ ਆਪਦੀ ਖੁਸ਼ੀ ਨਾਲ ਇਹ ਘਰ ਪੌਦਿਆਂ ਨੂੰ ਦੀ ਕਟਾਈ ਛਟਾਈ ਕਰ ਰਿਹਾ ਤੇ ਮੈਂ ਤੇ ਪਾਪਾ ਔਰ ਇਹ ਦਰਖਤ ਸੀਗਾ, ਇਹਦੀ ਛਟਾਈ ਕਰਕੇ ਹਟੇ ਆ ਤੇ ਬਾਅਦ 'ਚ ਆਪੇ ਉੱਗੂਗਾ, ਹੁਣ ਠੰਡ ਆ ਗਈ ਨਾ। ਤੇ ਆਹ ਜੋਤ ਨੇ ਸਾਡੇ ਨੇ, ਜੋਤ ਤੂੰ ਕੀਤਾ ਸਾਰਾ?
ਆਹ ਤਾਂ ਮੈंਨੇ ਕੀਤੇ ਨੇ ਇੱਧਰ, ਉਹ ਅੰਕਲ ਨੇ ਅੱਧੇ ਮੈंਨੇ ਕਰਤੇ ਥੋੜੇ।
ਅੱਛਾ, ਆਹ ਡੈਡੀ ਨੇ ਕਰੇ ਨੇ ਸਾਰੇ
ਅੰਕਲ ਤੇ ਮੈंਨੇ
ਤੇ ਆਹ ਇੱਧਰ ਜੋਤ ਕਰ ਰਿਹਾ। ਤੇ ਮੌਸਮ ਦੇਖੋ ਤੁਸੀਂ, ਵਾਹ, ਹਵਾ ਚੱਲ ਪਈ, ਠੰਡੀ ਠੰਡੀ ਹਵਾ ਚੱਲ ਰਹੀ ਆ। ਅੱਜ ਇੱਕ ਵਾਲਮੀਕੀ ਜੀ ਜਯੰਤੀ ਹੈ ਤੇ ਵਾਲਮੀਕੀ ਜੀ ਜਿਨ੍ਹਾਂ ਨੂੰ ਨਹੀਂ ਪਤਾ, ਉਹੀ ਸੰਤ ਨੇ ਜਿਨ੍ਹਾਂ ਨੇ ਰਮਾਇਣ ਲਿਖੀ ਸੀ ਤੇ ਰਮਾਇਣ ਦੇ ਰਚੀਤਾ ਵਾਲਮੀਕੀ ਜੀ। ਤੇ ਜਿਹੜੀ ਆਪਾਂ ਵੈਸੇ ਹੁਣ ਰਮਾਇਣ ਪੜ੍ਹਦੇ ਹਾਂ, ਉਹ ਤੁਲਸੀਦਾਸ ਦੀ ਲਿਖੀ ਹੋਈ ਹੈ, ਰਾਮਚਰਿਤਰ ਮਾਨਸ ਕਹਿੰਦੇ ਜਿਹਨੂੰ, ਪਰ ਓਰੀਜਨਲ ਰਮਾਇਣ ਜੋ ਹੈ ਉਹ ਵਾਲਮੀਕੀ ਜੀ ਨੇ ਲਿਖੀ ਸੀ। ਤਾਂ ਉਹਨਾਂ ਦੇ ਅੱਜ ਆਪਣਾ ਜਯੰਤੀ ਹੈ ਜੀ, ਬਰਥ ਕਹਿ ਸਕਦੇ ਇਹਨੂੰ, ਅੱਜ ਨਾਲ ਬਰਥ ਕਿਹਾ ਮੰਨਿਆ ਜਾਂਦਾ ਕਿ ਅੱਜ ਦਿਨ ਹੋਇਆ ਸੀਗਾ। ਤਾਂ ਵਾਲਮੀਕੀ ਜਯੰਤੀ ਅੱਜ ਛੁੱਟੀ ਹੈ, ਇਸ ਕਰਕੇ ਮੈਂ ਵੀ ਘਰੇ ਅੱਜ। ਤਾਂ ਜੀ ਅਸੀਂ ਚੱਲੇ ਅੱਜ ਕੰਤਾਰਾ ਮੂਵੀ ਦੇਖਣ, kantara a legend chapter 1। ਇਹ ਟਰੀਟ ਸਾਨੂੰ ਦਿੱਤੀ ਜਾ ਰਹੀ ਹੈ ਭਾਵਨਾ ਵੱਲੋਂ। ਮੈਂ, ਭਾਵਨਾ, ਆਪਣਾ ਕ੍ਰਿਸ਼ਨਾ ਤੇ ਤੁਹਾਡੇ ਭਾਬੀ ਮੇਰੀ ਵਾਈਫ, ਅਸੀਂ ਚਾਰੇ ਜਾ ਰਹੇ ਹਾਂ ਕੰਤਾਰਾ ਮੂਵੀ ਦੇਖਣ। ਤੇ ਇਹ ਹੈ ਕੰਤਾਰਾ ਮੂਵੀ ਦੇਖਣ ਦੇ ਲਈ ਮੇਰੀ ਆਊਟਫਿਟ। ਕਰ ਦੋ, ਲੈ ਕਰੋ, ਲੈ ਐਵੇਂ ਕਿ ਹਾਏ ਪਲੀਜ਼ ਐਨਰਜੀ ਨਾਲ ਕਰ ਦੋ, ਐਨਰਜੀ ਨਾਲ, ਐਨਰਜੀ ਨਾਲ। ਇਹ ਪਦੌੜਾ। ਤੇ ਕਾਕਾ ਤੇ ਕਾਕਾ ਦਾ ਪਾਪਾ ਤਾਂ ਹੋ ਗਿਆ ਰੈਡੀ, ਪੂਰਾ ਘੈਂਟ, ਪਰ ਕਾਕੇ ਦੀ ਮੰਮੀ ਨਹੀਂ ਆਈ ਅਜੇ ਤੱਕ। ਉਹੀ ਆਲਵੇਜ਼ ਆਲਵੇਜ਼ ਭਈਆ ਆਲਵੇਜ਼, ਯਹੀ ਪਰਮ ਸੱਤਿਆ ਹੈ ਜ਼ਿੰਦਗੀ ਦਾ ਕਿ ਬੰਦਾ ਛੇਤੀ ਟਾਈਮ ਤੇ ਤਿਆਰ ਹੋ ਜਾਏਗਾ, ਜਨਾਨੀ ਨਹੀਂ ਹੋ ਸਕਦੀ। ਹੈ ਨਾ ਬਾਈ? ਮੰਮਾ ਤਿਆਰ ਨਹੀਂ ਹੋਏ? ਮੰਮਾ ਤਿਆਰ ਨਹੀਂ ਹੋਏ? ਮੰਮਾ ਤਿਆਰ ਨਹੀਂ ਹੋਏ?
ਮੰਮਾ।
ਤਿਆਰ। ਤਾਂ ਅਸੀਂ ਚੱਲੇ ਹਾਂ ਫਿਲਮ ਦੇਖਣ। ਪਹਿਲਾਂ ਉਸ ਤੋਂ ਸਭ ਤੋਂ ਪਹਿਲਾਂ ਅਸੀਂ ਜਾਵਾਂਗੇ ਮੇਰੇ ਸਹੁਰਾ ਜੀ ਕੇ ਘਰੇ ਤੇ ਉੱਥੋਂ ਭਾਵਨਾ ਤੇ ਕ੍ਰਿਸ਼ਨ ਨੂੰ ਲਵਾਂਗੇ। ਫਿਰ ਇੱਕ ਕੰਮ ਹੈ ਭਾਵਨਾ ਨੂੰ, ਉਸ ਦਾ ਉਹ ਕੰਮ ਕਰਵਾ ਕੇ ਲਿਆਵਾਂਗੇ। Then ਫਿਰ ਆਪਾਂ ਜਾਵਾਂਗੇ ਸਿਨੇਮਾ ਹਾਲ ਤੇ ਫਿਰ ਫਿਲਮ ਦੇਖਾਂਗੇ। इतना सा छोटा सा प्लान है भाई, और इसमें कोई बड़ी बात नहीं। ਮੂਵੀ ਦੇ ਰਿਵਿਊ ਅੱਛੇ ਨੇਗੇ, ਤਾਂ ਮੂਵੀ ਵੀ ਅੱਛੀ ਹੋਵੇ ਬਾਈ ਦੇਖਣ 'ਚ। ਵੈਸੇ ਤਾਂ ਮੈਨੂੰ ਲੱਗਦਾ ਫਿਰ ਉਹ ਕੰਤਾਰਾ ਬਹੁਤ ਘੈਂਟ ਸੀ, ਬਹੁਤ ਜ਼ਬਰਦਸਤ। ਮੈਂ ਤਾਂ ਨੈਟਫਲਿਕਸ ਤੇ ਦੇਖੀ ਸੀ, ਮੈਂ ਸਿਨੇਮਾ ਹਾਲ 'ਚ ਨਹੀਂ ਦੇਖਿਆ ਸੀ। ਪਰ ਕੰਤਾਰਾ ਇਹ ਜੋ ਆਈ ਹੈ chapter 1, legend chapter 1 I think ਇਹਦਾ ਪੂਰਾ ਨਾਮ ਹੈ, ਤਾਂ ਉਹ ਆਪਾਂ ਨੂੰ ਸਿਨੇਮਾ ਹਾਲ 'ਚ ਦਿਖਾਇਆ ਜਾ ਰਿਹਾ ਤੇ ਸਾਨੂੰ ਸਪਾਂਸਰ ਕੀਤਾ ਜਾ ਰਿਹਾ ਮੇਰੀ ਪਿਆਰੀ ਭੈਣਾਂ ਵਰਗੀ ਸਿਸਟਰ ਇਨ ਲਾਅ ਭਾਵਨਾ ਰਾਵਤ ਵੱਲੋਂ। ਹਾਂਜੀ। ਤੇ ਆਖਿਰਕਾਰ ਉਹ ਘੜੀ ਆ ਗਈ, ਕਾਕੇ ਦੀ ਮੰਮੀ ਵੀ ਆ ਗਈ।
ਭਾਵਨਾ ਨੂੰ ਕਰਤਾ ਫੋਨ।
ਸਾਨੂੰ ਇੰਨਾ ਇੰਤਜ਼ਾਰ ਕਰਾਉਣ ਤੋਂ ਬਾਅਦ। ਇੰਨਾ ਟਾਈਮ ਲਾਤਾ ਤੁਸੀਂ।
ਉਹ ਮੈਂ ਅੰਦਰ ਇਹਦਾ ਬੈਗ ਪੈਕ ਕਰ ਰਹੀ ਸੀ।
ਇਹ ਵੀ ਜ਼ਰੂਰੀ ਜ਼ਿੰਮੇਵਾਰੀ ਹੈ ਬਈ।
ਇਹ ਜਨਾਬ ਬੈਗ ਪੈਕ ਕਰਾ ਕੇ ਜਾਂਦੇ ਜਿੱਥੇ ਜਾਂਦੇ।
ਤਾਂ ਹੁਣ ਚੱਲੇ ਅਸੀਂ, ਭਾਵਨਾ ਤੇ ਕ੍ਰਿਸ਼ਨਾ ਨੂੰ ਲੈਨੇ ਆ, then ਫਿਰ ਫਿਲਮ ਇੰਜੋਏ ਕਰਾਂਗੇ। ਮੈਂ ਆਪਣੇ ਦੋਸਤ ਦੇ ਘਰੇ ਆ ਗਿਆ, ਬਟ ਅਜੇ ਮੈਂ ਗੱਡੀ 'ਚ ਹੀ ਆ ਕਿਉਂਕਿ ਮੈਂ ਵੇਟ ਕਰ ਰਿਹਾ ਦੋ ਮਹਾਨ ਹਸਤੀਆਂ ਦਾ, ਜੋ ਕਿ ਆਪਣੇ ਅੰਦਰੋਂ ਨਹੀਂ ਨਿਕਲੀਆਂ। ਮੈਂ ਨਾਲੇ ਕਿਹਾ ਸੀਗਾ ਕਿ ਆ ਜਾਓ ਬਈ, ਅੱਗੇ ਕੰਮ ਹੈ, ਫਿਰ ਆਪਾਂ ਲੇਟ ਹੋ ਜਾਵਾਂਗੇ ਮੂਵੀ ਲਈ। ਪਰ ਕੌਣ ਸੁਣਦਾ ਏ? ਕੋਈ ਨਹੀਂ ਸੁਣਦਾ। ਮੌਸਮ ਬਹੁਤ ਘੈਂਟ ਹੋਇਆ ਯਾਰ, ਠੰਡ ਹੋ ਚੱਲੀ, ਵਾਹ। ਆਪਾਂ ਦੋਨੇ ਤੇ ਸਾਡੀ ਭਾਵਨਾ।
ਉਹ ਭਾਵਨਾ ਪਿੱਛੇ ਬੈਠੀ ਸੀ, ਮੈਨੂੰ ਪਤਾ ਹੀ ਨਹੀਂ, ਮੈਂ ਡਰ ਗਈ।
ਤਿੰਨੇ ਆ ਗਏ, ਸਿਰਫ ਇੱਕ ਰਾਖਸ਼ ਰਹਿ ਗਿਆ ਸਾਡਾ, ਉਹ ਰਾਖਸ਼ ਸਾਡਾ ਹੁਣ ਦਾ ਨਾਮ ਲੈ ਰਿਹਾ।
ਜੀ।
ਇਹ ਆ ਗਿਆ।
ਇਹਦੇ ਤਾਂ ਅਲੱਗ ਹੀ ਨਾਟਕ ਹੈ।
ਜੀ ਨਹੀਂ, ਮੇਰੇ ਐਕਸਪ੍ਰੈਸ਼ਨ ਦੇ ਤੁਸੀਂ ਦੇਖਿਓ ਮੇਰੇ ਐਕਸਪ੍ਰੈਸ਼ਨ, ਮੈਂ ਡਰ ਗਈ, ਸੱਚੀ ਡਰ ਗਈ ਸੀ, ਮੈਨੂੰ ਪਤਾ ਨਹੀਂ ਸੀ ਪਿੱਛੇ ਬੈਠੀ ਆ।
ਇਹਨੂੰ ਗੇਟ ਨਹੀਂ ਬੰਦ ਕਰਨਾ ਆਂਦਾ। ਮੰਮੀ ਗੇਟ ਬੰਦ ਕਰ ਗਿਆ।
ਕ੍ਰਿਸ਼ਨਾ ਬਾਹਰ ਨਿਕਲ ਜਾਂਦਾ ਹੈ।
ਡੰਗਰ ਕਿਸੇ ਦਾ।
ਨਾ ਬੋਲ ਭਾਵਨਾ, ਵਲੌਗ ਚ ਆ ਰਿਹਾ ਹੈ। ਨਹੀਂ ਨਹੀਂ, ਰਾਜਾ ਭਈਆ ਮੇਰਾ।
ਇਸ ਰਾਜਾ ਭਈਆ, ਇਸ ਦੀਵਾਲੀ ਹੋਗਾ ਇਸ ਰਾਜਾ ਭਈਆ।
ਦੀਵਾਲੀ ਤਿਆਰੀ ਆ, ਥਾਮਾ ਥਾਮਾ ਰਹੀ ਹੈ ਨਾ।
ਥਾਮਾ ਥਾਮਾ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤਾਂ ਅਸੀਂ ਹੋ ਗਏ ਚਾਰੇ ਪੂਰੇ ਹੈਡ, ਚੱਲੇ ਅਸੀਂ। ਕੰਤਾਰਾ ਵੇਟਿੰਗ। ਤਾਂ ਜੀ ਅਸੀਂ ਆ ਗਏ ਜਿੱਥੇ ਅਸੀਂ ਆਉਣਾ ਸੀਗਾ। ਐਕਚੁਅਲੀ ਅਸੀਂ ਆਏ ਆ ਹਰੇੜੀ ਮੇਰੇ ਫਰੈਂਡ ਕੇ ਘਰੇ, ਉਹ ਚਾਚੀ ਜੀ ਉਹਨਾਂ ਦੇ, ਕਿਵੇਂ ਉਦੋਂ ਵੀ ਆਏ ਸੀ ਅਸੀਂ। ਚਾਚੀ ਜੀ ਸੂਟ ਸਿਉਂਦੇ ਨੇ ਨਾ, ਤਾਂ ਭਾਵਨਾ ਨੇ ਆਪਦੇ ਕੁਝ ਸੂਟ ਨਵੇਂ ਸਵਾਉਣੇ ਸੀਗੇ, ਜੋ ਲੇਡੀਜ਼ ਵਾਲਾ ਕੋਈ ਹੈ ਨਾ ਹੁੰਦਾ ਕੱਪੜੇ ਕੁੱਪੜਿਆਂ ਦਾ ਕੰਮ ਉਹਨਾਂ ਨੇ ਕਰਨਾ ਸੀ। ਤਾਂ ਪਹਿਲਾਂ ਉੱਥੇ ਆਇਆ, ਫਿਰ ਇਸ ਤੋਂ ਬਾਅਦ ਆਪਾਂ ਅੱਗੇ ਜਾਵਾਂਗੇ ਅਸੀਂ ਕੰਤਾਰਾ ਦੇਖਣ। ਤਾਂ ਐਟ ਪ੍ਰੈਜ਼ੈਂਟ ਤਾਂ ਮੈਂ ਤੇ ਕ੍ਰਿਸ਼ਨਾ ਵੇਟ ਕਰ ਰਹੇ ਹਾਂ ਬਸ ਬੈਠੇ। ਵੇਟ। ਦਾੜੀ ਕਟਾਉਣ ਵਾਲੀ ਹੋ ਗਈ, ਬਟ ਉਹ ਸੋਹਣੀ ਲੱਗਦੀ ਆ। ਤੇ ਅਸੀਂ ਆ ਗਏ, ਪਹੁੰਚ ਗਏ ਸੰਸਕੇਅਰ ਕੰਤਾਰਾ ਮੂਵੀ ਦੇਖਣ। He is my brother in law ਔਰ ਰਹੀ ਮੇਰੀ ਜਨਾਨੀ ਤੇ ਮੇਰੀ ਸਿਸਟਰ ਇਨ ਲਾ।
ਸਾਲਾ
5 ਵਜੇ ਦਾ ਸ਼ੋਅ ਹੈ, 5 ਵਜੇ ਦਾ ਸ਼ੋਅ ਨਾ,
ਦੀਦੀ, ਮੇਰੀ ਫੋਟੋ ਖਿੱਚੋ।
ਟਿਕਟਾਂ ਬੁੱਕ ਨੇ।
ਸਾਡੀ ਫੋਟੋ ਕਰ ਦੋ ਯਾਰ।
ਫੋਟੋ ਫੋਟੋ ਨਹੀਂ ਹੁੰਦੀ ਅੱਜ, ਵਲੌਗ ਬਣ ਰਿਹਾ।
ਕੁਛ ਨਾ ਦੀ ਫੋਟੋ।
ਤੁਸੀਂ ਆਉਣਾ ਨਹੀਂ? ਚਲੋ ਮੈਂ ਕਰ
ਪੂਲ ਖੇਡਦੇ ਹੋਏ ਜਵਾਨ ਗੇਮਿੰਗ। ਹਾਂ, ਵੈਸੇ ਮੈਨੂੰ ਭੁੱਖ ਲੱਗੀ ਆ,
ਚੀਪ ਵਾਲਾ ਨੇ ਬਹੁਤ ਸੋਹਣੇ ਸੈਂਡਵਿਚ ਆਏ ਨੇ।
ਵੈਸੇ ਮੈਨੂੰ ਮੋਟੇ ਭੁੱਖ ਲੱਗੀ ਆ।
ਫਿਰ ਪਹਿਲਾਂ ਖਾ ਲੈਣੇ ਕੁਛ।
ਯੇ ਜੀਜਾ ਜੀ ਦਾ ਬੈਸਟ।
424 ਹੋ ਰਹੇ।
ਇਹਨੂੰ ਕੱਟ ਕਰ ਦੇ ਯਾਰ, ਕਾਹਨੂੰ ਫੋਟੋ
ਕਿਉਂ
ਖਾਣ ਪੀਣ ਚ ਸਾਰੇ ਮੈਨੂ ਆਰਡਰ ਕਰੋ, ਮੈਂ ਨਹੀਂ
ਦੇਖਦੇ।
ਇਹ ਕਿਉਂ ਬੋਲ?
ਕਰੂੰਗੀ। ਮੈਂ ਕਿਹਾ ਖਾਣੇ ਚ ਵੀ ਆਰਡਰ ਕਰੂੰਗੀ, ਪਤਾ ਨਹੀਂ ਹੋਣੀ ਸਾਡੇ ਤੋਂ। ਇੱਥੇ ਖਾਵਾਂਗੇ, ਉੱਥੇ ਕਿੱਥੇ ਜਾਣੇ ਆਪਾਂ?
ਆਪ ਹੀ ਖਵਾ ਦੋ, ਕੰਟਰੋਲ ਕਰਨੀ ਆਪ ਹੀ ਖਵਾਓ ਨਾ।
ਇੱਥੇ ਖਾਣੇ, ਉੱਥੇ ਮਹਿੰਗੇ। ਅਰੇ ਖਾਣਾ ਮੈਂ ਨਹੀਂ ਖਾਣਾ, ਤੁਸੀਂ ਖਾਓਗੇ।
ਖਾਣ ਪੀਣ ਦੇ ਵਿੱਚ I like delicacies like cottage cheese properly marinated with ਨਿੰਬੂ।
ਕਿਉਂ? ਅਰੇ ਪਹਿਲਾਂ ਪੁੱਛ ਤਾਂ ਲਓ, 5 ਵਜੇ, 5 ਵਜੇ ਤੋਂ ਪਹਿਲਾਂ ਹੋ ਜੂ ਸਾਰਾ ਕੁਝ।
ਪੀਜ਼ਾ ਖਾਣਾ ਮੈਂ ਤਾਂ
ਇੰਨਾ ਮੈਨੂ ਮੰਗਾਇਆ ਨਾ।
ਹਾਂ, ਖਾ ਸਕਦਾ। ਛੋਲੇ ਭਟੂਰੇ ਬਹੁਤ ਖਾਂਦੇ ਆ।
ਤੂੰ ਆਪਣੇ ਜੀਜੂ ਨਾਲ ਬੈਠ।
ਤੇ ਅਸੀਂ ਐਂਟਰ ਕਰਕੇ ਥੀਏਟਰ ਦੇ ਵਿੱਚ। ਆਪਣਾ ਕਿਹੜਾ ਵਾ ਹੈ? ਆਪਣੇ ਦਾ ਕਿਹੜਾ? ਆਡੀ 1 ਜਾਂ ਆਡੀ 1?
ਆਡੀ 1 ਦੇ ਵਿੱਚ ਸਾਡਾ ਸ਼ੋਅ। ਹਾਂ, ਬਹੁਤ ਸੋਹਣੀ ਫਰੈਗਰੈਂਸ ਆ ਯਾਰ।
ਹਾਂ ਹਾਂ, ਲਿਆ।
ਭੁੱਖ ਲੱਗਣ ਲੱਗੀ, ਫਰੈਗਰੈਂਸ ਹੀ ਬਾਹਲੀ ਘੈਂਟ ਆ। ਮੇਰੇ ਪੇਟ ਦੇ ਚੂਹੇ ਛਾਲਾਂ ਮਾਰਨ ਲੱਗ ਗਏ।
ਦੇਖ ਕੇ ਨੂੰ ਕਿਹਾ ਪੇ ਕਰਨ ਨੂੰ ਨਹੀਂ ਕਹਿ ਰਹੀ ਮੈਂ ਤੈਨੂੰ। ਭਰ ਗਿਆ ਤੇਰਾ ਪੇਟ?
320 ਰੁਪਏ ਦੇ ਅਨਲਿਮਟਿਡ।
ਕੀ ਪੌਪਕੌਰਨ ਖਾਣੇ ਆ?
ਮੈਂ ਪਟਿਆਲੇ ਗਿਆ ਸੀ ਨਾ, ਉੱਥੇ 700 ਰੁਪਏ ਸੀ ਲਾਰਜ ਵਾਸਤੇ।
ਭੇਡੂ ਆ ਇਹਦਾ, ਭੇਡੂ ਮੱਕੀ ਖਾਂਦਾ, ਮੱਕੀ ਖਾਂਦਾ।
ਢਿੱਡੂ ਹੈ।
ਸਰੀਰ ਕੱਢਿਆ ਹੀ ਕਰਕੇ।
ਸਰੀਰ ਨਹੀਂ ਕੱਢਿਆ ਤੂੰ।
ਸਰੀਰ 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 ਹੈ ਪੁੱਤ ਆਰੇ।
ਇਸ ਨੂੰ ਚਰਬੀ ਕਹਿੰਦੇ ਨੇ ਬੇਟੇ। ਇਹ ਚਰਬੀ ਚੜੀ ਹੋਈ ਹੈ ਇਸ ਸਰੀਰ ਤੇ ਨਾ ਹੋ।
ਨਹੀਂ, ਮੈਂ ਮੇਰਾ ਭਾਈ ਮੇਰਾ ਰਾਜਾ।
ਚਰਬੀ ਚੜਾ ਰਿਹਾ ਇਹ ਸਰੀਰ ਤੇ ਉਹਦੇ।
ਜਾ ਦੇਖ ਕੇ ਆਓ ਯਾਰ।
ਦਿਲ ਖੁਸ਼ ਕਰਦਾ, ਦਿਲ ਖੁਸ਼। ਆਹਾ, ਇੰਨਾ ਜ਼ਬਰਦਸਤ ਯਾਰ। ਆਪਣਾ ਪੰਜਾਬੀ ਸਿਨੇਮਾ ਤਾਂ ਤੱਕ ਪਹੁੰਚ ਨਹੀਂ ਸਕਦਾ ਅਜੇ। ਆਪਣੇ ਕੋਲ ਬਹੁਤ ਕਹਾਣੀਆਂ ਨੇ, ਬਟ ਆਪਾਂ ਨੂੰ ਪਰਮਿਸ਼ਨਾਂ ਨਹੀਂ ਮਿਲਦੀਆਂ। ਬਟ ਯਾਰ ਮੈਂ ਕਹਿੰਦਾ ਬੰਦੇ ਨੇ ਆਪਦੀ ਜਿੰਦ ਜਾਨ ਸਭ ਕੁਝ ਲਾਤੀ, ਉਹਦੇ ਵਰਕ 'ਚ ਦਿਖਦਾ ਸੀ। ਇੰਨਾ ਜ਼ਬਰਦਸਤ ਕੰਮ ਕੀਤਾ ਕੰਤਾਰਾ ਨੇ, ਦਿਲ ਖੁਸ਼ ਕਰਤਾ। ਕਲਾਈਮੈਕਸ, ਆਹਾ, ਰਿਸ਼ਭ ਸ਼ੈਟੀ ਬਾਈ, ਆਈ ਲਵ you ਯਾਰ। ਇੰਨਾ ਸੋਹਣਾ ਕੰਮ, ਫੈਨ ਕਰਤੇ। ਕੰਤਾਰਾ ਪਹਿਲੀ ਵੀ ਘੈਂਟ ਸੀ, ਕੰਤਾਰਾ ਇਹ ਵੀ ਉਹਦਾ ਸਿਰਾ ਗੱਲਬਾਤ, ਸਿਰਾ ਗੱਲਬਾਤ। ਆਏ ਹਾਏ, ਰੂਹ ਖੁਸ਼ ਹੋ ਜਾਂਦੇ ਨੇ ਕੋਈ ਫਿਲਮ ਦੇਖ ਕੇ, ਰੂਹ ਖੁਸ਼, ਵਾਹ। ਦਿਲ ਖੁਸ਼ ਹੋ ਗਿਆ, ਰੂਹ ਖੁਸ਼ ਹੋ ਗਈ, ਹੱਥ ਜੁੜ ਗਏ, ਹੰਝੂ ਵੀ ਆਏ, ਬਹੁਤ ਕੁਛ ਯਾਰ। ਇਮੋਸ਼ਨਸ ਦਾ ਨਾ ਬੰਬ ਸੀ, ਬੰਬ। ਆਹਾ, ਮਜ਼ਾ ਹੀ ਆ ਗਿਆ। ਅਗਰ ਤੁਸੀਂ ਨਹੀਂ ਦੇਖ ਕੇ ਆਏ, ਆਫ ਕੋਰਸ ਦੇਖ ਕੇ ਆਓ ਯਾਰ, ਆਪਦੀ ਫੈਮਿਲੀ ਨਾਲ ਦੇਖ ਕੇ ਆਓ, ਫਰੈਂਡਸ ਨਾਲ ਦੇਖ ਕੇ ਆਓ, ਦੇਖ ਕੇ ਆਓ, ਪਰ ਇੰਨਾ ਮਜ਼ਾ ਆਊਗਾ, ਇੰਨਾ ਜ਼ਿਆਦਾ ਮਜ਼ਾ, ਕੀ ਕਹਿਣੇ। ਜ਼ਬਰਦਸਤ ਫਿਲਮ ਆ, ਜ਼ਬਰਦਸਤ। ਤੇ ਅਸੀਂ ਆ ਗਏ ਘਰੇ, ਗੱਡੀ ਅਜੇ ਪਾਰਕ ਕਰੀ ਹੈ। ਵੈਸੇ ਉਹ ਦੂਜੇ ਘਰੇ ਆਏ, ਯਾਨੀ ਕਿ ਮੇਰੇ ਲੌਸ ਦੇ, ਤਾਂ ਲੌਸ ਦੇ ਘਰੇ ਆ ਗਏ। ਇੱਥੇ ਹੈਵਨ ਹੈ, ਹੈਵਨ ਨੂੰ ਲੈਂਦੇ ਹਾਂ। ਮਤਲਬ ਮੈਨੂੰ ਸੀ ਕਿ ਨਾਲ ਦੇ ਨਾਲ ਜਾਂਦੇ ਹਾਂ, ਫਿਰ ਤੁਹਾਡੀ ਭਰਜਾਈ ਕਹਿੰਦੀ ਆ ਜਾਓ ਪਾਣੀ ਪੂਣੀ ਪੀ ਲੈ, ਤੇ ਪਾਣੀ ਨਹੀਂ ਪੀਤਾ, ਐਕਸਾਈਟਮੈਂਟ ਇੰਨੀ ਸੀ। ਤਾਂ ਪਾਣੀ ਪੀ ਕੇ ਫੇਰ ਮੰਮੀ ਹੁਣਾਂ ਨੂੰ ਮਿਲ ਕੇ then ਆਪਾਂ ਘਰੇ ਜਾਂਦੇ ਹਾਂ। ਆਫਿਸ ਵੀ ਬੰਦ ਕਰਨਾ ਅੱਜ ਤਾਂ। ਘਰੇ ਆ ਗਏ ਸੀਗੇ, ਗੱਡੀ ਪਾਰਕ ਕਰਤੀ, ਹੁਣ ਮੈਂ ਡੈਡੀ ਦੀ ਵੇਟ ਕਰ ਰਿਹਾ, ਸਕੂਟਰੀ ਲੈਣੀ ਹੈ, ਆਫਿਸ ਬੰਦ ਕਰਕੇ ਆਉਣਾ, ਕਿਉਂਕਿ ਮੈਂ ਭੁੱਲ ਗਿਆ ਸੀਗਾ ਗੱਡੀ ਦੀ ਚਾਬੀ ਘਰੇ ਹੀ, ਉਹ ਸੌਰੀ ਆਫਿਸ ਦੀ। ਉਹ ਮੈਂ ਦੇਖਦਾ ਡੈਡੀ ਨੂੰ, ਸਕੂਟੀ ਲੈਣਾ ਡੈਡੀ ਤੋਂ, ਫਿਰ ਮੈਂ ਆਫਿਸ ਬੰਦ ਕਰਕੇ ਆਉਣਾ।
Travel mate ਮੇਰਾ ਕਾਰੋਬਾਰ, ਮੇਰਾ ਘਰ, ਮੰਦਿਰ, ਸਭ ਕੁਛ ਇਹੀ ਹੈ। ਤਾਂ ਆਪਾਂ ਹੁਣ ਵਧਾ ਚੱਲੇ ਇਹਨੂੰ, ਸਵੇਰੇ ਆਵਾਂਗੇ, ਨਵੀਆਂ ਕਮਾਈਆਂ, ਨਵਾਂ ਦਿਨ ਦੇਖਾਂਗੇ। ਪਰਮਾਤਮਾ ਮੇਰਾ ਪਰ ਹੱਥ ਬਣਾ ਕੇ ਰੱਖੇ ਇਸ 'ਤੇ। ਚਲੋ ਹੁਣ ਆਪਾਂ ਚੱਲਦੇ ਹਾਂ ਆਪਦੇ ਘਰੇ। ਵੈਸੇ ਰਾਤ ਦਾ ਸ਼ਹਿਰ ਦਾ ਵਿਊ ਵੀ ਬੜਾ ਘੈਂਟ ਆ ਯਾਰ, ਸ਼ਾਂਤ ਜਿਹਾ। ਤੇ ਮੈਂ ਆ ਗਿਆ ਸੀ ਘਰੇ, ਆਫਿਸ ਵਧਾਤਾ ਸੀ ਤੇ ਟਿਕਟਾਂ ਆਈਆਂ ਹੋਈਆਂ ਨੇਗੀਆਂ, ਉਹ ਮੈਂ ਬੁੱਕ ਕਰ ਰਿਹਾ। ਤਾਂ ਦੇਖੋ ਪਰਮਾਤਮਾ ਦੀ ਮਿਹਰ ਰਹੀ ਤਾਂ ਬੁੱਕ ਹੋ ਜਾਣਗੀਆਂ। ਤੇ ਬਾਕੀ ਬਈ ਇੱਕ ਹੋਰ ਤੁਹਾਡੇ ਨਾਲ ਗੱਲ ਕਰਨੀ ਸੀਗੀ। ਦੇਖੋ ਆਪਾਂ ਨੂੰ ਨਹੀਂ ਪਤਾ ਕੀ ਸੱਚ ਕੀ ਝੂਠ, ਤੇ ਕੁਛ ਐਡਵਰਟਾਈਜ਼ਮੈਂਟ ਵਾਲੇ ਵੱਡੇ ਨਾਮ ਵਾਲੇ ਇਹਨਾਂ ਟਿਕਟ ਬੁੱਕਰਸ ਨੇ ਜੋ ਟਿਕਟ ਬੁਕਿੰਗ ਕਰਦੇ ਨੇਗੇ ਆਪਦੇ ਵੱਲੋਂ ਕਿ ਅਸੀਂ ਬਹੁਤ ਵਧੀਆ ਰੇਟ ਦਿੰਦੇ ਹਾਂ, ਅਸੀਂ ਬਹੁਤ ਜ਼ਬਰਦਸਤ ਡੀਲ ਦਿੰਦੇ ਹਾਂ, ਹੈਗੇ ਨੇ ਬਹੁਤ ਆਪਦਾ ਜ਼ੋਰ ਲਾਉਂਦੇ ਨੇ ਉਹ ਐਡਵਰਟਾਈਜ਼ਮੈਂਟਾਂ 'ਤੇ। ਅਤੇ ਉਹ ਮੈਨੂੰ ਕੱਲ੍ਹ ਪਤਾ ਲੱਗਿਆ, ਵੈਸੇ ਮੈਨੂੰ ਪਹਿਲਾਂ ਵੀ ਪਤਾ ਲੱਗਦਾ, ਅਤੇ ਕੁਛ ਉਹਨਾਂ ਦੀ ਟਿਕਟਾਂ 'ਚ ਗੜਬੜੀ ਨਿਕਲੀ। ਇੱਕ ਨਾ ਟਿਕਟਾਂ ਚੱਲਦੀਆਂ ਨੇਗੀਆਂ ਆਪਣੇ, ਤੁਹਾਨੂੰ ਨਹੀਂ ਪਤਾ, ਮਾਰਕੀਟ ਦੇ ਵਿੱਚ ਟਿਕਟ ਚੱਲਦੀ ਆ ਮਾਈਲਜ਼ ਵਾਲੀ। ਉਸ ਮਾਈਲਜ਼ ਵਾਲੀ ਟਿਕਟ ਦੇ ਵਿੱਚ ਬਹੁਤ ਕੁਛ ਹੁੰਦਾ, ਘਪਲਾ ਹੁੰਦਾ ਯਾਰ, ਕਿ ਤੁਸੀਂ ਦੇਖੋ ਆਪਦੀ ਪੇਮੈਂਟ ਫੁੱਲ ਦੇ ਰਹੇ ਹੋ, ਤੁਸੀਂ ਪੇ ਕਰਿਆ, ਪੇ ਕਰਕੇ ਤੁਸੀਂ ਤਾਂ ਇਹ ਹੈ ਨਹੀਂ ਤੁਸੀਂ ਟਿਕਟ ਖਰੀਦੀ ਆ, ਬਟ ਉਹ ਟਿਕਟ ਕੀ ਹੁੰਦੀ ਆ, ਮਾਈਲਜ਼ ਵਾਲੀ ਕਰੀ ਜਾਂਦੀਆਂ ਨੇ, ਕਿਸੇ ਹੋਰ ਦੇ ਕ੍ਰੈਡਿਟ ਕਾਰਡ ਦੇ ਉੱਤੇ ਕੁਛ ਮਾਈਲਜ਼ ਫਰੀ ਮਿਲਦੇ ਨੇ, ਉਹਨਾਂ ਨੂੰ ਯੂਜ਼ ਕਰਕੇ ਤੁਹਾਡੀ ਟਿਕਟ ਕੀਤੀ ਜਾਂਦੀ ਆ। ਤਾਂ ਉਹਦੇ ਵਿੱਚ ਦਿੱਕਤ ਕੀ ਪੈਂਦੀ ਹੈ ਕਿ ਟਿਕਟ ਸਹੀ ਹੁੰਦੀ ਹੈ, ਇੱਕ ਨੰਬਰ ਹੁੰਦੀ ਹੈ, ਬਟ ਪੰਗਾ ਕੀ ਪੈਂਦਾ, ਜਦੋਂ ਤੁਸੀਂ ਏਅਰਪੋਰਟ 'ਤੇ ਜਾਂਦੇ ਹੋ, ਇਮੀਗ੍ਰੇਸ਼ਨ ਹੁੰਦੀ ਹੈ, ਉਸ ਟਾਈਮ 'ਤੇ ਤੁਹਾਡੀ ਟਿਕਟ ਚੈੱਕ ਕੀਤੀ ਜਾਂਦੀ ਤਾਂ ਉਹ 'ਚ ਆਉਂਦਾ ਕਿ ਉਹ ਮਾਈਲਜ਼ ਵਾਲੀ ਟਿਕਟ ਆ। ਤਾਂ ਉਹ ਜੋ ਇਮੀਗ੍ਰੇਸ਼ਨ ਆਫਿਸਰ ਹੈ ਉਹ ਤੁਹਾਡੇ ਤੋਂ ਪੁੱਛ ਸਕਦਾ, ਉਹਦੇ ਕੋਲ ਫੁੱਲ ਅਥਾਰਟੀ ਹੈ ਕਿ ਇਹ ਟਿਕਟ ਤੁਸੀਂ ਕਿੱਥੋਂ ਕਰੀ ਹੈ ਅਤੇ ਇਹ ਟਿਕਟ ਕਿਸ ਕ੍ਰੈਡਿਟ ਕਾਰਡ 'ਚੋਂ ਕੀਤੀ ਗਈ ਹੈ, ਸਾਨੂੰ ਉਸ ਕ੍ਰੈਡਿਟ ਕਾਰਡ ਦੀ ਡਿਟੇਲ ਦਿਓ ਅਤੇ ਕਿਸ ਬੰਦੇ ਦਾ ਉਹ ਕ੍ਰੈਡਿਟ ਕਾਰਡ ਆ ਉਹ ਦਿਓ। ਤਾਂ ਉਹ ਜੋ ਤੁਹਾਨੂੰ ਪਤਾ ਹੀ ਨਹੀਂ ਕਿ ਉਹ ਟਿਕਟ ਮਾਈਲਜ਼ ਵਾਲੀ ਆ, ਹੈ ਨਾ, ਕਿਹਦਾ ਕ੍ਰੈਡਿਟ ਕਾਰਡ ਵਰਤਿਆ ਗਿਆ, ਕੀ ਹੋਇਆ, ਤਾਂ ਤੁਸੀਂ ਕਿਵੇਂ ਦੱਸੋਗੇ? ਤਾਂ ਉਹਦੇ ਵਿੱਚ ਹੁੰਦਾ ਜਿਸ ਬੰਦੇ ਦਾ ਕ੍ਰੈਡਿਟ ਕਾਰਡ ਐਕਚੁਅਲੀ ਯੂਜ਼ ਹੋਇਆ, ਜਿਸ ਦਾ ਮਾਈਲਜ਼ ਯੂਜ਼ ਹੋਏ ਨੇ, ਉਹਨੂੰ ਵੀ ਨਹੀਂ ਪਤਾ ਕਿ ਮੇਰੇ ਮਾਈਲਜ਼ ਯੂਜ਼ ਹੋਏ ਨੇ, ਅਤੇ ਉਹਦਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ। ਤਾਂ ਮੈਂ ਇੰਨਾ ਕਹਿਣਾ ਚਾਹੁੰਦਾ ਕਿ ਤੁਸੀਂ ਜਦੋਂ ਵੀ ਟਿਕਟ ਬੁੱਕ ਕਰਾਉਣੀ ਆ, ਆਹ ਚੀਜ਼ ਨੂੰ ਧਿਆਨ 'ਚ ਰੱਖ ਕੇ ਕਰਿਓ, ਅਗਲੇ ਨੂੰ ਪੁੱਛੋ ਕਿ ਮਾਈਲਜ਼ ਵਾਲੀ ਟਿਕਟ ਤਾਂ ਨਹੀਂ ਹੈਗੀ ਭਾਈ। ਅਤੇ ਜ਼ਿਆਦਾਤਰ ਹੋ ਸਕਦਾ ਇੰਸਟੈਂਟ ਟਿਕਟਾਂ ਹੀ ਲਿਆ ਕਰੋ, ਗਰੁੱਪ ਫੇਅਰ ਵੀ ਲੈਂਦੇ ਹੋ, ਚਲੋ ਉਹ 'ਚ ਹੋ ਜਾਂਦਾ ਕਿ ਥੋੜ੍ਹੀ ਸਸਤੀ ਮਿਲ ਜਾਂਦੀ ਆ, ਬਟ ਉਹਦੇ ਤੋਂ ਵੀ ਜਿੰਨਾ ਬਚਿਆ ਜਾ ਸਕੇ ਉਨਾ ਬਚਿਆ ਕਰੋ, ਕਿਉਂਕਿ ਉਹਦੇ ਵਿੱਚ ਵੀ ਕਈ ਵਾਰ ਐਂਡ ਲਾਸਟ ਮੂਮੈਂਟ ਦੇ ਉੱਤੇ ਤੁਹਾਡੀ ਟਿਕਟ ਕੈਂਸਲ ਹੋ ਸਕਦੀ ਹੈ, ਕਨਫਰਮ ਨਹੀਂ ਹੁੰਦੀ। ਪਰ ਜਿਹੜੀਆਂ ਇੰਸਟੈਂਟ ਟਿਕਟਾਂ ਨੇ, ਜਿਹਦੇ ਈ ਟਿਕਟ ਨੰਬਰ ਆ ਗਿਆ, ਉਹ ਤੁਹਾਡੀ ਕਨਫਰਮ ਟਿਕਟ ਆ, ਉਹਨੂੰ ਕੋਈ ਮਾਈ ਦਾ ਲਾਲ ਕੈਂਸਲ ਨਹੀਂ ਕਰ ਸਕਦਾ। ਅਤੇ ਬਾਕੀ ਜ਼ਿਆਦਾ ਐਡਵਰਟਾਈਜ਼ਮੈਂਟਾਂ ਪਿੱਛੇ ਨਾ ਜਾਇਆ ਕਰੋ, ਠੀਕ ਹੈ, ਕਿ ਉਹ ਬੰਦਾ ਇੰਨੀ ਐਡ ਕਰਾ ਰਿਹਾ, ਇੰਨਾ ਕਰਾ ਰਿਹਾ। ਦੇਖੋ ਜਿਹ 'ਚ ਦਮ ਹੈ ਉਹਨੂੰ ਐਡਾਂ ਦੀ ਲੋੜ ਨਹੀਂ ਹੈਗੀ। ਜੋ ਸਹੀ ਕੰਮ ਕਰੂਗਾ ਆਪਦੇ ਆਪ ਹੀ ਕੰਮ ਬੋਲ ਕੇ ਬੰਦੇ ਆਉਣਗੇ, ਠੀਕ ਹੈ। ਪਰ ਜਿਨ੍ਹਾਂ 'ਚ ਕੋਈ ਹੁੰਦੀ ਹੈ ਗੱਲਬਾਤ, ਤਾਂ ਜਿਹਨਾਂ ਨੂੰ ਹੁੰਦਾ ਕਿ ਅਸੀਂ ਬੰਦੇ ਵੱਧ ਤੋਂ ਵੱਧ ਖਿੱਚੀਏ, ਵੱਧ ਤੋਂ ਵੱਧ ਖਿੱਚੀਏ, ਉਹ ਕਰਵਾਉਂਦੇ ਨੇ ਜ਼ਿਆਦਾ ਐਡਾਂ। ਤੁਸੀਂ ਸਾਡੀ ਕਦੇ ਕੋਈ ਐਡ ਚੱਲਦੀ ਨਹੀਂ ਦੇਖੀ ਹੋਊਗੀ ਟਰੈਵਲ ਮੇਟ ਦੀ ਕੋਈ ਐਡ ਹੋਊ। ਜਿੰਨੀਆਂ ਕਿ ਵੀਡੀਓ ਮੈਂ ਪਾਉਣਾ ਮੇਰੇ ਇੰਸਟਾਗ੍ਰਾਮ ਉੱਤੇ, ਮੇਰੇ YouTube ਉੱਤੇ, ਉਹ ਮੇਰੀਆਂ ਹੁੰਦੀਆਂ ਨੇ, ਕਿਉਂਕਿ ਮੇਰਾ ਜ਼ਿਆਦਾ ਕੰਮ ਜੋ ਹੈ ਔਨਲਾਈਨ ਆ। ਮੈਨੂੰ ਔਨਲਾਈਨ ਕਾਲਿੰਗ ਆਉਂਦੀ ਹੈ, ਮੇਰੇ ਨਾਲ ਕਈ ਭਰਾ ਜੁੜੇ ਹੋਏ ਨੇ, ਉਹ ਮੇਰੇ ਤੋਂ ਕਰਾਉਂਦੇ ਨੇ। ਤਾਂ ਆਪਣਾ ਪੂਰਾ ਫਰਜ਼ ਹੈ, ਅਗਰ ਉਹ ਆਪਣੇ 'ਤੇ ਟਰਸਟ ਕਰ ਰਹੇ ਨੇ ਤਾਂ ਆਪਾਂ ਨੇ ਵੀ ਉਹਨਾਂ ਦਾ ਟਰਸਟ ਦਾ ਪੂਰਾ ਮੁੱਲ ਮੋੜਨਾ। ਤੁਸੀਂ ਵੀ ਅਗਰ ਸਾਡੇ ਤੋਂ ਕੋਈ ਟਿਕਟ ਕਰਾਉਣੇ ਹੋ ਤਾਂ ਤੁਹਾਨੂੰ Balraj Singh, owner of Travel Mate, ਮੇਰੇ ਵੱਲੋਂ ਪੱਕੀ ਗੱਲ ਹੈ ਕਿ 24x7 service ਹੈ ਬਾਈ। ਇੱਕ ਪੁਆਇੰਟ ਵੀ ਕਿਤੇ ਤੁਹਾਨੂੰ ਕੋਈ ਦਿੱਕਤ ਲੱਗੀ ਨਾ, ਤੁਸੀਂ ਮੈਨੂੰ ਰਾਤ ਦੇ 2 ਵਜੇ, 3 ਵਜੇ, 1 ਵਜੇ, 12 ਵਜੇ, ਜਦੋਂ ਤੁਹਾਡਾ ਕੋਈ ਦਿੱਕਤ ਆ ਉਦੋਂ ਫੋਨ ਕਰ ਸਕਦੇ ਹੋ। ਤੁਹਾਡਾ ਫੋਨ ਚੱਕਿਆ ਜਾਊ, ਤੁਹਾਡੀ ਗੱਲ ਸੁਣੀ ਜਾਊ, ਤੁਹਾਡਾ ਜੋ ਵੀ ਡਾਊਟ ਹੈ ਜਾਂ ਕੋਈ ਵੀ ਦਿੱਕਤ ਪਰੇਸ਼ਾਨੀ ਉਹ ਹੱਲ ਕਰੀ ਜਾਊਗੀ। ਤਾਂ ਵੱਧ ਤੋਂ ਵੱਧ ਮੌਕਾ ਦਿਓ ਟਰੈਵਲ ਮੇਟ ਨੂੰ ਤੁਹਾਡੇ ਨਾਲ ਡੀਲਸ ਕਰਨ ਦਾ, ਤੁਹਾਡੀ ਸੇਵਾ ਕਰਨ ਦਾ। ਦੇਖੋ, ਹਰ ਬੰਦਾ ਕਮਾਉਂਦਾ, ਮੈਂ ਵੀ ਕਮਾਉਂਦਾ, ਮੈਂ ਪੈਸੇ ਲਊਂਗਾ ਤਾਂ ਉਸ ਪੈਸੇ ਦਾ ਪਰ ਮੈਂ ਮੁੱਲ ਮੋੜੂੰਗਾ। ਤਾਂ ਅੱਗੇ ਤੋਂ ਬਾਈ ਧਿਆਨ ਨਾਲ ਕਿਤੇ ਵੀ ਕਰਾਉਣੇ ਹੋ ਤਾਂ ਆਪਦੀਆਂ ਚੀਜ਼ਾਂ ਪੁੱਛਿਓ ਅਗਲੇ ਤੋਂ ਕਿ ਮਾਈਲਜ਼ ਵਾਲੀ ਟਿਕਟ ਨਹੀਂ ਚਾਹੀਦੀ, ਅਤੇ ਜ਼ਿਆਦਾਤਰ ਹੋ ਸਕਦਾ ਇੰਸਟੈਂਟ ਟਿਕਟ ਲਿਓ। ਸਾਡੇ ਤੋਂ ਵੀ ਪੂਰਾ ਕਨਫਰਮ ਕਰੋ। ਪਰ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦਾ ਨਾਮ ਲੈ ਕੇ ਕੰਮ ਕਰਦੇ ਹਾਂ, ਤਾਂ ਪਹਿਲੀ ਗੱਲ ਅਸੀਂ ਇਹੋ ਜਿਹਾ ਕੋਈ ਕੰਮ ਨਹੀਂ ਕਰਦੇ। ਅਸੀਂ ਨਾ ਕੋਈ ਬ੍ਰੇਕਿੰਗ ਵਾਲੀ ਟਿਕਟ ਦਈਏ, ਨਾ ਅਸੀਂ ਕੋਈ ਮਾਈਲਜ਼ ਵਾਲੀ ਟਿਕਟ ਦਈਏ। ਅਸੀਂ ਜ਼ਿਆਦਾਤਰ ਇੰਸਟੈਂਟ ਟਿਕਟਾਂ ਦੇਵਾਂਗੇ, ਅਤੇ ਅਗਰ ਗਰੁੱਪ ਫੇਅਰ ਦਿੰਦੇ ਹਾਂ ਤਾਂ ਉਹ ਵੀ ਦੱਸ ਕੇ ਕਿ ਗਰੁੱਪ ਫੇਅਰ ਹੈ ਜੀ। ਤਾਂ I hope ਤੁਹਾਨੂੰ ਸਮਝ ਆਇਆ ਹੋਊਗਾ। ਤੁਹਾਡੇ ਨਾਲ ਪਿਆਰ ਹੈ ਯਾਰ, ਤਾਂ ਇਹ ਗੱਲ ਕਰੀ ਹੈ। ਆਪਾਂ ਕਿਸੇ ਨੂੰ ਨਹੀਂ ਕਹਿ ਰਹੇ ਚੰਗਾ ਮਾੜਾ, ਆਪਦਾ ਆਪਦਾ ਕੰਮ ਕਰਨ ਦਾ ਤਰੀਕਾ ਆਪਣਾ ਇੰਨਾ ਆਹ ਤਰੀਕਾ। ਬਾਕੀ ਅਗਰ ਕੋਈ ਗੱਲ ਗਲਤ ਕਹੀ ਗਈ ਹੋਵੇ ਤਾਂ ਉਸ ਲਈ ਮਾਫੀ। ਬਾਕੀ ਹੁਣ ਟਾਈਮ ਵੀ ਬਹੁਤ ਹੋ ਗਿਆ, ਮੈਂ ਵੀ ਥੋੜ੍ਹਾ ਜਿਹਾ ਕੰਮ ਕਰ ਲਾਂ, ਟਿਕਟ ਬੁੱਕ ਕਰਕੇ ਦੇ ਦਾਂ ਅਗਲਿਆਂ ਨੂੰ। ਤਾਂ ਤੁਸੀਂ ਵੀ ਸੇਵਾ ਦਾ ਮੌਕਾ ਦਿਓ ਯਾਰ, ਫਿਰ ਤੋਂ ਕਹਿ ਰਿਹਾ। ਬਾਕੀ ਬਲੌਗ ਉਰੀ ਖਤਮ ਕਰਦੇ ਹਾਂ। ਤੁਹਾਨੂੰ ਅਗਰ ਬਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਵਾਓ, ਖੁਦ ਕਰੋ, ਫੈਮਿਲੀ ਤੋਂ ਕਰਵਾਓ, ਫਰੈਂਡਸ ਤੋਂ ਕਰਵਾਓ। ਤੁਹਾਡੇ ਨਾਲ ਇਸ ਸਫ਼ਰ 'ਤੇ ਜ਼ਿੰਦਗੀ ਭਰ ਰਹਿਣਾ। ਤਾਂ ਮਿਲਦੇ ਹਾਂ ਕੱਲ੍ਹ ਨੂੰ ਜੀ, ਅੱਜ ਲਈ ਰੱਬ ਰਾਖਾ, ਗੁੱਡ ਨਾਈਟ। ਤਾਂ ਜੀ ਵੈਸੇ ਤਾਂ ਮੈਂ ਗੁੱਡ ਨਾਈਟ ਕਰਤੀ ਸੀਗੀ, ਪਰ ਬਲੌਗ the and ਅਜੇ ਹੋਇਆ ਨਹੀਂ। ਹੁਣ ਮੈਂ ਆਪਣਾ ਲੈਪਟਾਪ ਸ਼ਟ ਡਾਊਨ ਕਰ ਰਿਹਾ, ਕਿਉਂਕਿ ਆਪਾਂ ਟਿਕਟ ਬੁੱਕ ਕਰਨ ਲੱਗ ਗਏ ਸੀਗੇ। ਇੰਸਟਾਗ੍ਰਾਮ ਦੇ ਉੱਤੇ ਇਹਦੀ ਫੁੱਲ ਡਿਟੇਲ ਪਾਈ ਹੈ ਆਪਾਂ ਨੇ। ਤਾਂ ਹੁਣ ਕੰਮ ਮੁੱਕਿਆ ਅਤੇ ਰਾਤ ਦੇ ਵੱਜ ਚੁੱਕੇ ਨੇ 12:30। ਤਾਂ ਜੀ ਅਜੇ ਤਾਂ ਮਿਹਨਤਾਂ ਦਾ ਦੌਰ ਹੈ, ਕਾਮਯਾਬੀਆਂ ਵੀ ਲਵਾਂਗੇ। ਤਾਂ ਹੁਣ ਥੋੜ੍ਹਾ ਟਾਈਮ ਆਰਾਮ ਕਰ ਲਈਏ, ਫਿਰ ਉੱਠਾਂਗੇ ਮਾਰਨਿੰਗ। ਹਾਂਜੀ, ਤਾਂ ਸਭ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਗੁੱਡ ਨਾਈਟ।